11:00 ਵਜੇ ਨਾ ਸੋ 11:00 ਵਜੇ ਆਏ ਦੋ ਮੁੰਡੇ ਸੀਗੇ ਮੈਂ ਕੁੱਤਿਆਂ ਨੂੰ ਕੱਚੀ ਲੱਸੀ ਪਾ ਕੇ ਤੇ ਰਸੋਈ 'ਚ ਫਲੋਤੀ ਹਾਂ ਜਦੋਂ ਫੇਰ ਇਹ ਕਹਦੇ ਮੈਨੂੰ ਕਿ ਇਹਨੇ ਪਟਾਕਾ ਮਾਰਿਆ ਵਾ ਮੋਟਰਸਾਈਕਲ ਦਾ ਮੈਂ ਬਾਹਰ ਨਿਕਲੀ ਤਾਂ ਦੋਹਾਂ ਦੇ ਮੂੰਹ 'ਤੇ ਬੰਨੇ ਹੋਏ ਸੀਗੇ ਇੱਕ ਨੇ ਚਿੱਟੇ ਨਾ ਬੰਨੇ ਸੀ ਇੱਕ ਮਰੂਨ ਕਲਰ ਦਾ ਹੈਗਾ ਮੂੰਹ 'ਤੇ ਬੰਨੇ ਆ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਹ ਹੋਣੇ 35 ਕਿ 30 35 ਦੇ ਲਗਭਗ ਦੋਵੇਂ ਉਹ ਲੱਗ ਜੇ ਕੰਮ ਕਰਨ ਦੇ ਆਹ ਮੁੰਡਾ ਉਹਨੂੰ ਮੈਂ ਬਾਜਮਾਰੀ ਮੈਂ ਇਹਨਾਂ ਪਛਾਣੇ ਜੇ ਬੰਦੇ ਆ ਇਹ ਕੌਣ ਆ ਪਛਾਣ ਹਾਂ ਤੁਸੀਂ ਕੱਲੇ ਹੀ ਘਰ ਚ ਮੈਂ ਕੱਲੀ ਘਰ ਹਾਂ ਤੇ ਕੰਮ ਵਾਲੀ ਮੇਰੇ ਨਾਲ ਹੀ ਘਰ ਜਦ ਮੈਂ ਬਾਹਰ ਨਿਕਲੀ ਆ ਮੁੰਡੇ ਫੇਰ ਵਾਪਸ ਮੁੜ ਕੇ ਆਏ ਆ ਆ ਕੇ ਤੇ ਅੰਦਰ ਵੜੇ ਆ ਅੰਦਰ ਫੇਰ ਉਹਨਾਂ ਨੇ ਇੱਕ ਫੇਰ ਕਰ ਦਿੱਤੇ ਹੋਰ ਹੀ ਆਏ ਪਹਿਲਾਂ ਪਹਿਲਾਂ ਫੇਰ ਕਰਕੇ ਗਏ ਫੇਰ ਅੱਗੇ ਚੱਲ ਗਏ ਫੇਰ ਹਰਸ ਆਏ ਫਿਰ ਬੜਾ ਫੇਰ ਕਰਕੇ ਗਏ ਦੁਬਾਰਾ ਕਰਕੇ ਦੋ ਫੇਰ ਕਰਕੇ ਮੈਂ ਬਾਹਰ ਨਿਕਲੀ ਹਾਂ ਮੈਂ ਤੇ ਹੀ ਕੌਣ ਹੈ ਕੌਣ ਇਹਦਾ ਕਰਦੀ ਰਹੀਆਂ ਤੇ ਉਹਨਾਂ ਨੇ ਕੰਨਾਂ ਨੂੰ ਮੋਬਾਈਲ ਲਾਏ ਸੀਗੇ ਬਾਚ ਉਹਨਾਂ ਨੇ ਮੇਜੇ ਤੇ ਬੂਏ ਗਾੜੀ ਜਾ ਕੇ ਲਲਕਾਰਾ ਮਾਰਿਆ ਵਾ ਤੇ ਤੇ ਚੱਕੀ ਵੱਲ ਨੂੰ ਗਏ ਨੇ ਇਹ ਕਹ ਕੇ ਜਿੱਪੀ ਜਿੱਪੀ ਲੋ ਤੇ ਜਿੱਪੀ ਵੱਲੋਂ ਗਾਲਾਂ ਕੱਢ ਕੇ ਗਏ ਆ ਕਿ ਉਹਨੂੰ ਦੁਬਾਰਾ ਨਹੀਂ ਇੱਥੇ ਜਿੱਪੀ ਕੌਣ ਛੋਟਾ ਬੇਟਾ ਮੇਰਾ ਅੱਛਾ ਉਹ ਕੀ ਕਰਦੇ ਆ ਉਹ ਬਾਹਰ ਕੈਨੇਡਾ ਗਿਆ ਅੱਛਾ ਉਹਨੂੰ ਕਹਿੰਦੇ ਅਸੀਂ ਇੰਡੀਆ ਆਇਆ ਤਾਂ ਇੰਡੀਆ ਹੀ ਰਹਿਣਾ ਨਹੀਂ ਰਹਿਣਾ ਘਰ ਨਹੀਂ ਸੀ ਮੈਂ ਬਾਹਰ ਹੀ ਤੇ ਮਿਸੇਸ ਮੇਰੇ ਘਰ ਸੀ ਤੇਰੇ ਸਾਹਮਣੇ ਘਰੇ ਹੋ ਗਏ ਮੇਰੇ ਡੌਗ ਉੱਥੇ ਆ ਮਿਸੇਸ ਮੇਰੀ ਉਧਰ ਗਈ ਸੀ ਉਹ 11 ਵਜੇ ਅਪਰੋਕਸੀਮੇਟਲੀ 2 ਮਿੰਟ ਜਾਂ 3 ਮਿੰਟ ਦੇ ਇਨ ਬੀਟਵੀਨ ਦੀ ਗੱਲ ਆ ਪਹਿਲਾਂ ਤੋਂ ਬੰਦੇ ਸੀ ਦੋ ਮੋਟਰਸਾਈਕਲ ਦੇ ਮੂੰਹ ਬੱਦੇ ਸੀ ਉਹਨਾਂ ਮੇਰੇ ਘਰੇ ਮੁੰਡੇ ਕੰਮ ਕਰਦੇ ਉਹ ਘਰ ਆਇਆ ਫਿਰ ਉਹਨਾਂ ਵੇਖਿਆ ਰਹਿ ਕੀ ਕੀਤੀ ਉਹਨਾਂ ਥੋੜੀ ਜੀ ਇੱਕ ਵੀਡੀਓ ਕਾਲ ਦੇ ਉੱਤੇ ਲਾਈਵ ਹੋਇਆ ਇਹ ਵੇਖਣ ਦਾ ਵੀ ਆਹ ਘਰ ਪਛਾਣ ਕੰਢੇ ਕਰਕੇ ਉਹਨਾਂ ਫਿਰ ਇੱਕ ਫਾਇਰ ਕੇ ਪਹਿਲਾਂ ਕੱਢ ਕੇ ਗਏ ਸਾਹਮਣੇ ਫਿਰ ਮਿਸੇ ਜੇ ਮੇਰੀ ਬਾਹਰ ਹੀ ਫਿਰ ਮੋਟਰਸਾਈਕਲ ਤੇ ਇਧਰੋਂ ਚਲ ਕੇ ਉਧਰ ਨੂੰ ਫਿਰ ਕਿਸੇ ਦਾ ਕੋਈ ਨੁਕਸਾਨ ਤੇ ਨਹੀਂ ਹੋਇਆ ਨਾ ਨੁਕਸਾਨ ਤੇ ਨਹੀਂ ਹੋਇਆ ਸਿਰਫ ਇਹ ਹੋ ਜਾ ਕੋਈ ਨਾ ਨੁਕਸਾਨ ਕੋਈ ਨਹੀਂ ਮਿਸੇ ਜੇ ਮੇਰੀ ਵੀ ਫਿਰ ਪਰਲੇ ਕਰਤੀ ਤੁਸੀਂ ਵੀ ਉਹਨਾਂ ਨੇ ਵੀ ਪੀਤਾ ਦਰ ਕਾ ਕੋਈ ਇੱਥੇ ਵੱਜੀ ਆ ਇੱਥੇ ਵੱਜ ਕੇ ਗੱਡੇ ਬੰਨੇ ਅੰਦਰ ਸੋਫੇ ਨੂੰ ਸੋਫੇ ਤੇ ਵੱਜੀ ਆ ਤੇ ਚੱਲ ਗਿਆ ਕਰ ਕਰ ਕੇ ਹੋਇਆ ਕਿੰਨੇ ਬੰਦੇ ਸੀ ਜਾਂ ਕਿਦਾਂ ਦਾ ਹੋ ਗਿਆ ਦੋ ਬੰਦੇ ਸੀ ਇੱਕ ਇੱਕ ਨੇ ਮੋਟਰਸਾਈਕਲ ਤੇ ਬਾਈਕ ਚਲਾਉਂ ਰਿਆ ਸੀ ਜਿਹਨੇ ਫਾਇਰ ਕੀਤੇ ਆ ਉਦੋਂ ਉਹ ਫਾਇਰ ਕੀਤਾ ਉਹਦੇ ਕੈਮਰੇ ਸ਼ੇਰੇਮ ਦੇਦਾ ਪਿਸਤੋਲਾਂ ਚ ਫੜਿਆ ਵਾ ਤੇ ਮੂੰਹ ਜ਼ਰਾ ਟਕੇ ਮੂੰਹ ਟਕੇ ਦੋਨਾਂ ਦੇ ਮੂੰਹ ਟਕੇ ਸੀ ਕਿੱਦਾਂ ਦਾ ਹੁਲੀਆ ਕਿੱਦਾਂ ਦਾ ਮਗਰ ਇੱਕ ਨੇ ਜਿਹੜਾ ਮਗਰ ਜਿਹਨੇ ਫਾਇਰ ਕੀਤੇ ਉਹਨੇ ਕੈਬਰੀ ਪਾਈ ਤੇ ਚਪਲਾਂ ਪਾਈਆਂ ਵਾ ਤੇ ਦੂਜਾ ਮੋਟਰਸਾਈਕਲ ਵਾਲਾ ਵਾ ਤੇ ਦੋਨੇ ਸਲੇਮੀ ਹੀ ਨੇ ਜਦੋਂ ਲਾਲ ਤੇ ਚਿੱਟਾ ਨੰਬਰ ਰਿਟਾਇਨ ਆ ਪੁਲਿਸ ਨੂੰ ਸੂਚਨਾ ਦਿੱਤੀ ਪੁਲਿਸ ਨੂੰ ਮੈਂ ਉਸੇ ਟਾਈਮ ਐਸਐਚਓ ਕਾਨੂੰ ਦੱਸਤਾ ਸੀ ਸਰਾ ਕੁਲਵੰਤ ਸਿੰਘ ਮਾਨ ਜੀ ਡੀਐਸਪੀ ਸਾਡੇ ਏਰੀਆ ਦੇ ਉਹਨਾਂ ਨੂੰ ਦੱਸਤਾ ਜੋ ਸਾਰੇ ਮੌਕੇ ਤੇ ਆ ਗਏ ਸਾਰੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ ਕੈਮਰੇ ਸਾਰੀ ਗਲੀ ਦੇ ਵਿੱਚ ਪੁਲਿਸ ਲੱਗੀ ਆਪਣੀ ਇਨਵੈਸਟੀਗੇਸ਼ਨ ਲਈ ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ ਪੇਟਮਪੀ ਵਾਲਾ ਫੋਨ ਆਇਆ ਹੋਵੇ ਤੋਂ ਪਹਿਲਾਂ ਜਦੋਂ ਮੈਂ ਆਫਟਰ ਰਟਾਇਰਮੈਂਟ ਸਰਪੰਚੀ ਇਲੈਕਸ਼ਨ ਲੜੀ ਆ ਤੇ ਮੈਨੂੰ 4-5 ਦਿਨ ਬਾਅਦ ਮੈਨੂੰ ਥ੍ਰੈਟ ਕਾਲ ਆ ਪੀ ਤਗੜਾ ਆ ਜਾ ਤੇਰੇ ਸਿਰ ਤੇ ਨਹੀਂ ਹੱਕ ਚ ਗੋਲੀਆਂ ਮਾਰਨੀਆਂ ਤੇ ਉਹ ਵੀ ਪੁਲਿਸ ਨੂੰ ਮੈਂ ਦੱਸਿਆ ਸੀ ਮੈਂ ਉਹਦੇ ਸਬੰਧ ਵਿੱਚ ਮੈਨੂੰ ਸਰਦਾਰ ਬਲਵਿੰਦਰ ਸਿੰਘ ਐਸਪੀ ਡੀ ਸਾਹਿਬ ਉਹਨਾਂ ਨੇ ਵੀ ਦੱਸਿਆ ਸੀ ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਛੇ ਤੋਂ ਮਤਲਬ ਵੀ ਅੱਜ ਤੋਂ ਤੁਹਾਨੂੰ 6-7 ਮਹੀਨੇ ਪਹਿਲਾਂ ਹਾਂ ਮੈਨੂੰ ਆਫਟਰ ਇਲੈਕਸ਼ਨ ਨੂੰ ਇਲੈਕਸ਼ਨ ਤੋਂ 2-3 ਬਾਅਦ 3-4 ਦਿਨ ਬਾਅਦ ਮੈਂ ਜ਼ੇਰ ਨੂੰ ਸੈਰ ਤੇ ਚੱਲਿਆ ਸੀ ਉਦੋਂ ਮੈਨੂੰ ਅੱਗੇ ਥ੍ਰੈਟ ਕਾਲ ਆ ਗਈ ਸੀ ਨੇ ਕੋਈ ਕਿਸੇ ਕਿਸਮ ਦਾ ਕੋਈ ਮਸਲਾ ਹੀਗਾ ਕੋਈ ਰੰਜਿਸ਼ ਦਾ ਜਾਂ ਨਾ ਨਾ ਮੇਰੀ ਉਸ ਤੋਂ ਪਹਿਲਾਂ ਮੈਂ ਪਹਿਲਾਂ ਜੌਬ ਕੀਤੀ ਰਿਟਾਇਰਮੈਂਟ ਤੋਂ ਬਾਅਦ ਲੱਖੀ ਨਹੀਂ ਲੜੀ ਐ ਲੱਖੀ ਦੇ ਦਰਮਿਆਨ ਹੀ ਉਹ ਤੋਂ ਬਾਅਦ ਹੀ ਆ ਕੰਮ ਸ਼ੁਰੂ ਹੋਇਆ ਤੇ ਮੁਰਕੇ ਕਹਿ ਗਏ ਮੇਰੇ ਫੈਮਿਲੀ ਬੱਚੇ ਮੇਰੇ ਸਾਰੇ ਕੈਨੇਡਾ ਨੇ ਉਹ ਕਹਿ ਗਏ ਇਹ ਕਿ ਮੇਰੇ ਮੈਦਰੀ ਮਿਸੇਜ ਮੇਰੇ ਦੱਸਣ ਲਈ ਕਹਿ ਗਏ ਵੀ ਬੇਟੇ ਆਪਣੇ ਜਿਪਿੰਗ ਕਰਦੇ ਜੁਰਤਾ ਕਿ ਇੱਥੇ ਕੈਨੇਡਾ ਤੋਂ ਇੰਡੀਆ ਆਣ ਕੇ ਦੱਸ ਤੇ ਅਸੀਂ ਭੱਜ ਖੜਾ ਜਾਂਦਾ ਰਹਿਣਾ ਤਾਂ ਇੱਥੇ ਹੀ ਆ ਇਹ ਇਹ ਅੱਜ ਦੀ ਗੱਲ ਹੈ ਜਿਹੜੀ ਬੇਟੇ ਅੱਜ ਦੀ ਗੱਲ ਹੈ ਜਦੋਂ ਫਾਇਰ ਕਰਕੇ ਕਹਿ ਕੇ ਗਏ ਆ ਅਛਾ بیٹے ਨਾਲ بیٹے ਤੁਹਾਡੇ ਨਾਲ ਕੋ ਰਹੇ ਗਏ ਆ ਉਹ ਬਹਿ ਕੇ ਗਏ ਆ ਵੀ ਜੇ ਉਹ ਕਹੇ ਵੀ ਇੰਡੀਆ ਆਣ ਕੇ ਦੱਸੇ ਤਾਂ ਉਹ ਆਉਣਾ ਹੀ ਇੰਡੀਆ ਡਰਦੇ ਥੋੜੇ ਨਹੀਂ ਮੇਰੇ ਕੋ ਨਾ ਇਹ ਨਹੀਂ ਤਾਂ ਇਹ ਗੱਲ ਹੈ ਇਹ ਤੇ ਚਲੋ ਇਹ ਦੇ ਇਨ ਕੇਸ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੇ ਤੁਹਾਡੇ ਮੀਡੀਆ ਸਾਹਮਣੇ ਜੇ ਕਿਤੇ ਮੈਂ ਘਰ ਹੁੰਦਾ ਤੇ ਇਹ ਹੋਰ ਹਾਲਾਤ ਹੋਰ ਹੋਣੇ ਹਾਂ ਕਿਉਂਕਿ ਮੈਨੂੰ ਮੈਨੂੰ ਪਤਾ ਜੇ ਉਹ ਮੈਨੂੰ ਥ੍ਰੈਟ ਕਰ ਲੈ ਵੀ ਮੈਂ ਤੇ ਪਵੇ ਰਹਿਣਾ 24 ਆਵਰ ਠੀਕ ਹੈ ਜੇ ਕਿਤੇ ਮੈਂ ਕਿਤੇ ਘਰ ਹੁੰਦਾ ਫਿਰ ਤੇ ਇਹ ਇਨਸੀਡੈਂਸੀ ਹੋਰ ਹੋਣਾ ਸੀ ਤਾਰੇ ਪਤਾ ਲੱਗਦਾ ਚਲੋ ਕੋਈ ਗੱਲ ਨਹੀਂ ਇਹ ਗੱਲ ਨਹੀਂ ਪੁਲਿਸ ਕਰ ਰਹੀ ਆਪਣੇ ਨੂੰ ਅਸਾਈਨ ਕਰ ਰਹੀ ਪੁਲਿਸ ਅਸਾਈਨ ਕਰ ਰਹੀ ਆਪਣੀ ਆ ਕਾਨੂੰਆ ਠਾਣੇ ਚ ਪਿੰਡ ਪਿੰਡਾ ਚ ਬੜਾ ਚ ਸਰਪੰਚਰੇ ਮਹਿੰਦਰ ਸਿੰਘ ਜੀ ਸੇ ਉਹਨਾਂ ਦੇ ਘਰ ਜਿਹੜੀ ਇਹ ਕੋਈ ਇਹ ਵਾਰਦਾਤ ਹੋ דו ਉਹ ਆਏ ਆ ਮੁੰਡੇ ਉਹਨਾਂ ਨੇ ਦੋਸਾਏ ਕਿਤੇ ਉੱਥੇ ਤੇ ਪੁਲਿਸ ਸੰਬੰਧੀ ਹੇਲਰ ਦੀ ਸਟੇਟਮੈਂਟ ਆ ਕਿ ਉਹ ਵੀ ਅੱਗੇ ਅੱਗੇ ਕਰ ਰਹੇ ਆ ਨਾ ਨਹੀਂ ਅਗਲੀ ਕਾਰਵਾਈ ਵੀ ਕਰਨਗੇ ਜਿਹਨਾਂ ਦੇ ਘਰ ਪੈ ਜੀ 50 ਪਿੰਡ ਨੂੰ ਉਹਨਾਂ ਨੇ ਵੀ ਗੱਲਬਾਤ ਚੱਲ ਰਹੀ ਹੈ ਕਿ ਉਹਨਾਂ ਨੂੰ ਥ੍ਰੈਟ ਕਰਕੇ ਇਦਾਂ ਦੀ ਗੱਲ ਆਈ ਹੈ ਅਜੀ ਤਾਂ ਵੀ ਕੁਝ ਸਮਾਂ ਪਹਿਲਾਂ ਜੋ ਸਰਪੰਚੀ ਇਲੈਕਸ਼ਨ ਹੋਏ ਉਹਦੇ ਚ ਥੋੜੀ ਬਹੁਤੀ ਅਨਾਂ ਪਿੰਡ ਚ ਹੀ ਹੋਈ ਸੀ ਗੱਲਬਾਤ ਉਹਦੇ ਸਭੀ ਗੱਲਦੇ ਸੀ ਕਿ ਮਿਲਵਾਇਆ ਕਿਸੇ ਪੰਚ ਤੋਂ ਬੰਦਿਆ ਹਾਂ ਉਸ ਤੋਂ ਬਾਅਦ ਇਹ ਕੋ ਗੱਲਬਾਤ ਹੋਈ ਫਿਰ ਨਹੀਂ ਹੋ ਰਹੀ ਅੰਕਲ ਆ ਸਾਰੇ ਉਹਨਾਂ ਨੇ ਦੱਸਿਆ ਨਾ ਕਿ ਕੈਨੇਡਾ ਰਹਿੰਦੇ ਮੁੰਡੇ ਦੇ ਨਾਲ ਉਹਨਾਂ ਨੇ ਕੋਈ ਧਮਕੀ ਦਿੱਤੀ ਆ ਕੋਈ ਉਸ ਮੁੰਡੇ ਨਾਲ ਵੀ ਗੱਲਬਾਤ ਰਾਬਤਾ ਹੋਇਆ ਕੈਨੇਡਾ ਵਾਲੇ ਨਾਲ ਨਹੀਂ ਕੈਨੇਡਾ ਵਾਲਿਆਂ ਨਾਲ ਕੋਈ ਗੱਲ ਨਹੀਂ ਰਾਬਤਾ ਆ ਬਸ ਜਿੰਨੇ ਵੀ ਅੰਕਲ ਹੋਣਗੇ ਸਾਰੇ ਅੰਕਲ ਆ ਤੇ ਆਪਾਂ ਕੰਮ ਕਰਾਂਗੇ ਉਹਨੂੰ ਜਲਦੀ ਜਲਦੀ ਇਹ ਪ੍ਰੈਸ ਕਰਕੇ ਤੇ ਦੋਸ਼ੀ ਪਾਉਂਦੇ ਆ